Mallan wala ਵੈਲਫੇਅਰ ਸੋਸਾਇਟੀ ਵੱਲੋਂ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ। ਜੀ ਹਾਂ, ਸ਼ੰਕਰਾ ਆਈ ਹਸਪਤਾਲ ਲੁਧਿਆਣਾ ਦੇ ਡਾਕਟਰਾਂ ਵੱਲੋਂ ਛੇ ਸੌ ਤੋਂ ਵੱਧ ਮਰੀਜ਼ਾਂ ਦੀਆਂ ਅੱਖਾਂ ਦੀ ਕੀਤੀ ਗਈ ਜਾਂਚ, ਇੱਕ ਸੌ ਸੰਤਾਲੀ ਮਰੀਜ਼ ਆਪਰੇਸ਼ਨ ਲਈ ਚੁਣੇ। ਵੱਡੀ ਗਿਣਤੀ 'ਚ ਜ਼ਰੂਰਤਮੰਦ ਮਰੀਜ਼ਾਂ ਨੇ ਲਿਆ ਕੈਂਪ ਦਾ ਫਾਇਦਾ। ਮੱਲਾਂਵਾਲਾ ਖਾਸ ਤੋਂ ਇੱਥੇ ਲਾਲਾ ਚੰਦ ਮੱਲ ਧਰਮਸ਼ਾਲਾ ਵਿੱਚ ਮੱਲਾਂਵਾਲਾ ਵੈਲਫੇਅਰ ਸੋਸਾਇਟੀ ਵੱਲੋਂ ਸ਼ੰਕਰਾ ਆਈ ਹਸਪਤਾਲ ਲੁਧਿਆਣਾ ਦੇ ਸਹਿਯੋਗ ਨਾਲ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ। ਕੈਂਪ ਦੀ ਸ਼ੁਰੂਆਤ ਗੁਰੂ ਘਰ ਦੇ ਵਜ਼ੀਰ ਭਾਈ ਜਸਵੰਤ ਸਿੰਘ ਵੱਲੋਂ ਕੀਤੀ ਗਈ ਅਰਦਾਸ ਬੇਨਤੀ ਉਪਰੰਤ ਕੀਤੀ ਗਈ। ਕੈਂਪ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸੰਸਥਾ ਦੇ ਚੇਅਰਮੈਨ ਰੋਸ਼ਨ ਲਾਲ ਮਨਚੰਦਾ ਅਤੇ ਪ੍ਰਧਾਨ ਅਮੀਰ ਚੰਦ ਬਜਾਜ ਨੇ ਦੱਸਿਆ ਕਿ ਲੁਧਿਆਣਾ ਦੇ ਸ਼ੰਕਰਾ ਆਈ ਹਸਪਤਾਲ ਦੇ ਡਾਕਟਰਾਂ ਦੀ ਟੀਮ ਵੱਲੋਂ ਛੇ ਸੌ ਸੱਤਰ ਤੋਂ ਵੱਧ ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕੀਤੀ ਗਈ। ਇਸ ਦੌਰਾਨ ਇਸ ਕੈਂਪ ਦੇ ਵਿੱਚ ਇੱਕ ਸੌ ਪੰਤਾਲੀ ਦੇ ਕਰੀਬ ਮਰੀਜ਼ਾਂ ਨੂੰ ਆਪਰੇਸ਼ਨ ਲਈ ਚੁਣਿਆ ਗਿਆ ਤੇ ਨਾਲ ਹੀ ਬਾਕੀ ਦੇ ਮਰੀਜ਼ਾਂ ਨੂੰ ਦਵਾਈ ਦਿੱਤੀ ਗਈ। ਜਿਨ੍ਹਾਂ ਮਰੀਜ਼ਾਂ ਨੂੰ ਆਪਰੇਸ਼ਨ ਲਈ ਚੁਣਿਆ ਗਿਆ ਹੈ, ਉਹਨਾਂ ਦਾ ਆਪਰੇਸ਼ਨ ਲੁਧਿਆਣਾ ਦੇ ਸ਼ੰਕਰਾ ਆਈ ਹਸਪਤਾਲ ਵੱਲੋਂ ਹੋਵੇਗਾ। ਮਰੀਜ਼ ਨੂੰ ਹਸਪਤਾਲ ਲਿਆਉਣ, ਵਾਪਸ ਭੇਜਣ ਅਤੇ ਉਹਨਾਂ ਦੇ ਰੱਖ ਰਖਾਓ ਤੇ ਖਾਣ ਪੀਣ ਦੀ ਵਿਵਸਥਾ ਸੰਸਥਾ ਵੱਲੋਂ ਕੀਤੀ ਜਾਊਗੀ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਅੱਜ ਦਾ ਜੋ ਕੈਂਪ ਹੈ, ਮੱਲਾਂ ਵਾਲਾ ਖਾਸ ਸੋਸ਼ਲ ਵੈਲਫੇਅਰ ਸੋਸਾਇਟੀ ਵੱਲੋਂ ਲਗਾਇਆ ਗਿਆ ਜੀ। ਸ਼੍ਰੀ ਅਮੀਰ ਚੰਦ ਜੀ ਬਜਾਜ, ਸਰਦਾਰ ਅਨੂਪ ਸਿੰਘ ਜੀ, ਸਰਦਾਰ ਜਸਵੰਤ ਸਿੰਘ ਜੀ, ਸਰਦਾਰ ਸਰਜੀਤ ਸਿੰਘ ਜੀ ਔਰ ਸਾਡੀ ਸਮੁੱਚੀ ਟੀਮ ਹੈ, ਕੁਲਵਿੰਦਰ ਸਿੰਘ ਜੀ ਮੁਖਾਈ, ਵਿਕਾਸ ਜੀ। ਸੋ ਕੈਂਪ ਦੇ ਵਿੱਚ ਛੇ ਸੌ ਸੱਤਰ ਦੇ ਕਰੀਬ ਜਿਹੜੀ ਓਪੀਡੀ ਹੋ ਚੁੱਕੀ ਹੈ ਜੀ। ਇਹਦੇ ਵਿੱਚੋਂ ਇੱਕ ਸੌ ਪੰਤਾਲੀ ਦੇ ਕਰੀਬ ਜਿਹੜੇ ਹੈ ਆਪਰੇਸ਼ਨ ਜਿਹੜੇ ਸਿਲੈਕਟ ਕੀਤੇ ਗਏ ਆ। ਅੱਜ ਦਾ ਕੈਂਪ ਬਹੁਤ ਹੀ ਵਧੀਆ ਰਿਹਾ, ਸ਼ਾਂਤੀਪੂਰਵਕ ਜਿਹੜਾ ਕੈਂਪ ਹੈ ਜਿਹੜਾ ਨਿਬੜਿਆ ਜੀ। ਔਰ ਇਹ ਜਿਹੜਾ ਕੈਂਪ ਹੈ, ਡਾਕਟਰ ਰੁਚੀ ਸਿੰਘ ਜਿਹੜੇ ਸ਼ੰਕਰਾ ਆਈ ਹਸਪੀਟਲ ਤੋਂ ਪਹੁੰਚੇ ਹੈ, ਉਹਨਾਂ ਦੀ ਹਾਜ਼ਰੀ ਵਿੱਚ ਲਗਾਇਆ ਗਿਆ।
ਦੀ ਟੀਮ ਵੱਲੋਂ ਇੰਨਾ ਉਪਰਾਲਾ ਕੀਤਾ ਗਿਆ। ਪ੍ਰਧਾਨ ਜੀ ਸਾਡੇ ਅਮੀਰ ਚੰਦ ਜੀ ਬਜਾਜ, ਰੋਸ਼ਨ ਲਾਲ ਜੀ ਮੀਤ ਪ੍ਰਧਾਨ ਸਾਡੇ, ਜਸਵੰਤ ਸਿੰਘ ਜੀ ਸਾਡੇ ਸਹਿਯੋਗੀ ਵੀਰ ਤੇ ਅਨੂਪ ਸਿੰਘ ਜੀ ਸਾਡੇ ਸਹਿਯੋਗੀ ਵੀਰ, ਬਾਕੀ ਸਾਰੀ ਟੀਮ ਦਾ ਤਹਿ ਦਿਲੋਂ ਸਾਰੇ ਵੱਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨਾ ਉਪਰਾਲਾ ਕਰਕੇ ਤੇ ਐਡੀ ਵੱਡੀ ਸੇਵਾ ਦਾ ਆਨੰਦ ਲੁੱਟਿਆ ਵਾ।
ਤੇ ਮੈਂ ਬੇਨਤੀ ਕਰਦਾ ਵਾਂ, ਅਰਜ਼ ਕਰਦਾ, ਅਰਦਾਸ ਕਰਦਾ ਵਾਹਿਗੁਰੂ ਅਗਾੜੀ, ਮਹਾਰਾਜ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਇੱਦਾਂ ਹੀ ਉਪਰਾਲਾ ਬਖਸ਼ਿਆ ਜਾਵੇ ਸਾਰਿਆਂ ਨੂੰ। ਵਾਹਿਗੁਰੂ ਕਿਰਪਾ ਕਰੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਗਾ- ਅੱਗੇ ਤੋਂ ਉਦਮ ਕਰੇ, ਬਲ ਕੇ ਉਦਮ।
ਇਹ ਕੈਂਪ ਕਿਸ ਤਰ੍ਹਾਂ ਦਾ ਰਿਹਾ ਜੀ ਅੱਜ, ਕਿਸ ਤਰ੍ਹਾਂ ਹੁੰਗਾਰਾ?
ਬਹੁਤ ਵਧੀਆ ਰਿਹਾ ਜੀ, ਕੈਂਪ ਬਹੁਤ ਵਧੀਆ ਰਿਹਾ ਤੇ ਸਾਰਿਆਂ ਦਾ ਸਹਿਯੋਗ ਵੀ, ਸ਼ਹਿਰੀ ਜਿੰਨੇ ਵੀ ਵੀਰ ਜੁੜੇ ਨਾਲ, ਬਹੁਤ ਵਧੀਆ ਸਹਿਯੋਗ ਹੈ। ਸਹਿਯੋਗ ਮਾਇਆ ਦਾ ਵੀ ਬੜਾ ਤਗੜਾ ਦਿੱਤਾ, ਸੇਵਾ ਨਿਭਾਉਣ ਦਾ ਵੀ ਬਹੁਤ ਵਧੀਆ ਸਹਿਯੋਗ ਦਿੱਤਾ ਵੀਰਾਂ ਭਰਾਵਾਂ ਨੇ ਸਾਰਿਆਂ ਨੇ। ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਸਾਡੇ ਸਾਰੀ ਟੀਮ ਵੱਲੋਂ ਸਾਰੇ ਸਮੂਹ ਸੇਵਾਦਾਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ, ਫੇਰ ਦੁਬਾਰਾ ਸਾਰਿਆਂ ਨੂੰ ਜੀ ਆਇਆਂ ਕਰਦੇ।
ਇਹ ਸੀ ਸਾਡੀ ਅੱਜ ਦੀ ਵੀਡੀਓ ਲਾਲਾ ਚੰਦਾ ਮੱਲ ਧਰਮਸ਼ਾਲਾ ਮੱਲਾਂ ਵਾਲਾ ਖਾਸ ਤੋਂ। ਉਮੀਦ ਕਰਦੇ ਹਾਂ ਕਿ ਜਿਹੜੀ ਸਾਡੀ ਇਹ ਵੀਡੀਓ ਹੈਗੀ, ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਕਿਰਪਾ ਕਰਕੇ ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok ਚੈਨਲ, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਇਸ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਸ਼ੇਅਰ ਵੀ ਜ਼ਰੂਰ ਕਰਨਾ। ਮੈਂ ਤੁਹਾਡਾ ਆਪਣਾ ਦੋਸਤ ਹਰਨੇਕ ਸਿੰਘ ਭੁੱਲਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।